ਆਮ ਆਦਮੀ ਪਾਰਟੀ 'ਚ ਪ੍ਰਧਾਨਗੀ ਦਾ ਰੌਲਾ, ਵਲਾਇਤੀ ਕਨਵੀਨਰਾਂ ਨੇ ਖੋਲ੍ਹਿਆ ਭਗਵੰਤ ਮਾਨ ਖਿਲਾਫ ਮੋਰਚਾ। ਕਰਾਰੀ ਹਾਰ ਤੋਂ ਬਾਅਦ ਵੀ ਅਹੁਦਿਆਂ ਲਈ ਕਾਟੋ ਕਲੇਸ਼। ਆਮ ਆਦਮੀ ਪਾਰਟੀ 'ਚ ਪ੍ਰਧਾਨਗੀ ਲਈ ਕਲੇਸ਼ ਦਾ ਹਾਲ ਇਹ ਹੈ ਕਿ ਵਿਦੇਸ਼ੀ ਧਰਤੀ ਹੋਵੇ, ਪੰਜਾਬ ਹੋਵੇ, ਹਰ ਥਾਂ ਤੋਂ ਆਵਾਜ਼ਾਂ ਬੁਲੰਦ ਹੋਣ ਲੱਗੀਆਂ ਨੇ। ਪੰਜਾਬ ਦੀ ਲੀਡਰਸ਼ਿਪ ਕਿਸ ਦੇ ਹੱਥ 'ਚ ਹੋਏਗੀ, ਇਸ ਵਾਰ ਵਲਾਇਤੀ ਕਨਵੀਨਰਾਂ ਨੇ ਸਿੱਧੇ ਤੌਰ ਤੇ ਦਖਲ ਦਿੱਤਾ ਹੈ। ਵਿਦੇਸ਼ਾਂ 'ਚ ਬੈਠੇ ਕਨਵੀਨਰਾਂ ਨੇ ਅਰਵਿੰਦ ਕੇਜਰੀਵਾਲ ਨੂੰ ਇੱਕ ਲੰਬਾ ਚੌੜਾ ਪੱਤਰ ਲਿਖ ਕੇ ਆਪਣੀਆਂ ਮੰਗਾਂ ਤੋਂ ਜਾਣੂ ਕਰਵਾਇਆ ਹੈ। ਅਮਰੀਕਾ, ਯੂਰਪ, ਕੈਨੇਡਾ, ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦੇ ਕਨਵੀਨਰਾਂ ਨੇ ਆਪਣੀਆਂ ਮੰਗਾਂ ਲਿਖ ਕੇ ਭੇਜੀਆਂ ਨੇ। ਇਸ ਪੂਰੇ ਪੱਤਰ ਦਾ ਲੱਬੋ ਲੁਬਾਬ ਇਹੀ ਹੈ ਕਿ ਸਭ ਤੋਂ ਵੱਧ ਨਾਰਾਜ਼ਗੀ ਸੰਗਰੂਰ ਤੋਂ ਸਾਂਸਦ ਭਗਵੰਤ ਮਾਨ ਨਾਲ ਹੈ। ਸਭ ਤੋਂ ਪਹਿਲਾਂ ਤੁਹਾਨੂੰ ਚਿੱਠੀ ਦਾ ਉਹ ਅੰਸ਼ ਦਿਖਾਉਂਦੇ ਹਾਂ ਜਿਸ 'ਚ ਸਿੱਧਾ ਨਿਸ਼ਾਨਾ ਭਗਵੰਤ ਮਾਨ ਤੇ ਲਾਇਆ ਗਿਆ ਹੈ। ਗੱਲਾਂ ਚੱਲ ਰਹੀਆਂ ਨੇ ਕਿ ਭਗਵੰਤ ਮਾਨ ਪੰਜਾਬ ਦੇ ਕਨਵੀਨਰ ਦੇ ਅਹੁਦੇ ਲਈ ਜ਼ੋਰ ਅਜ਼ਮਾਇਸ਼ ਕਰ ਰਹੇ ਨੇ। ਜੇਕਰ ਇਸ ਤਰ੍ਹਾਂ ਦੀ ਕੋਈ ਹਿਲਜੁਲ ਹੈ ਤਾਂ ਵਿਦੇਸ਼ਾਂ 'ਚ ਬੈਠੇ ਅਸੀਂ NRI ਤੇ ਅਹੁਦੇਦਾਰ ਇਸ ਗੱਲ ਦਾ ਤਿੱਖਾ ਵਿਰੋਧ ਕਰਦੇ ਹਾਂ। ਭਗਵੰਤ ਮਾਨ ਨੂੰ ਸ਼ਰਾਬ ਪੀਣ ਦੀ ਆਦਤ ਹੈ, ਉਸ ਨੂੰ ਮੁੱਖ ਮੰਤਰੀ ਬਣਨ ਦਾ ਲਾਲਚ ਸੀ ਤੇ ਇਸੇ ਲਈ ਉਸਨੇ ਫੂਲਕਾ ਤੇ ਹੋਰ ਲੀਡਰਾਂ ਖਿਲਾਫ ਚੋਣਾਂ 'ਚ ਲਗਾਤਾਰ ਸਾਜ਼ਿਸ਼ ਰਚੀ। ਇਸ ਲਈ ਭਗਵੰਤ ਮਾਨ ਨੂੰ ਪਾਰਟੀ ਦਾ ਅਗਲਾ ਪ੍ਰਧਾਨ ਨਹੀਂ ਬਣਾਇਆ ਜਾਣਾ ਚਾਹੀਦਾ। ਇਹ ਖਲਬਲੀ ਇਸ ਲਈ ਹੈ ਕਿਉਂਕਿ ਸੋਮਵਾਰ ਨੂੰ ਦਿੱਲੀ 'ਚ ਪਾਰਟੀ ਦੀ ਅਹਿਮ ਬੈਠਕ ਹੋਣ ਜਾ ਰਹੀ ਹੈ, ਜਿਸ 'ਚ ਪੰਜਾਬ ਦੀ ਸਾਰੀ ਲੀਡਰਸ਼ਿਪ ਹਿੱਸਾ ਲੈਣ ਵਾਲੀ ਹੈ। ਸੰਭਾਵਨਾ ਇਹ ਵੀ ਹੈ ਕਿ ਪੰਜਾਬ 'ਚ ਪਾਰਟੀ ਦਾ ਨਵਾਂ ਕਨਵੀਨਰ ਯਾਨੀ ਪ੍ਰਧਾਨ ਚੁਣ ਲਿਆ ਜਾਏਗਾ। ਭਗਵੰਤ ਮਾਨ ਖਿਲਾਫ ਚਿੱਠੀ ਬੰਬ ਇਸੇ ਲਈ ਹੈ ਕਿਉਂਕਿ ਉਹਨਾਂ ਦੇ ਵਿਰੋਧੀ ਚਾਹੁੰਦੇ ਨੇ ਕਿ ਭਗਵੰਤ ਮਾਨ ਨੂੰ ਪੰਜਾਬ 'ਚ ਪਾਰਟੀ ਦੀ ਜ਼ਿੰਮੇਵਾਰੀ ਨਾ ਦਿੱਤੀ ਜਾਵੇ।
ਇਹ ਪਾਰਟੀ ਦਾ ਨਾ ਜੀ ਲੀਡਰਸ਼ਿਪ ਦਾ ਫੈਸਲਾ ਹੈ, ਉਹਨਾਂ ਤੇ ਅਸੀਂ ਛੱਡਿਆ ਹੋਇਆ ਵਾ ਔਰ ਮੈਨੂੰ ਪੂਰਨ ਆਸ ਹੈ ਕਿ ਜੋ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ, ਜਜ਼ਬਾਤ ਨੇ, ਉਹਨਾਂ ਨੂੰ ਉਹ ਮੱਦੇਨਜ਼ਰ ਜ਼ਰੂਰ ਰੱਖਣਗੇ। ਟੋਟਲ ਸੰਗਠਨ ਨੂੰ ਰੀਸਟਰਕਚਰ ਕਰਨ ਦਾ ਅਧਿਕਾਰ ਮਿਲਣਾ ਚਾਹੀਦਾ। ਉਹ ਆਪਣੀ ਉਹਨੂੰ ਫ੍ਰੀ ਹੈਂਡ ਹੋਵੇ ਕਿ ਉਹ ਆਪਣੀ ਮਰਜ਼ੀ ਦੇ ਨਾਲ ਨਵੇਂ ਸਿਰੋਂ ਢਾਂਚਾ ਬਣਾਵੇ।
ਤੁਹਾਨੂੰ ਲੱਗਦਾ ਨਹੀਂ ਦੇ ਰਹੇ? ਕਿਉਂਕਿ ਲਗਾਤਾਰ ਇਹ ਮੰਗ ਉੱਠ ਰਹੀ ਹੈ ਅਧਿਕਾਰ ਦੇਣ ਦੀ, ਤੁਹਾਨੂੰ ਲੱਗਦਾ ਨਹੀਂ ਦਿੱਤੇ ਜਾ ਰਹੇ ਅਧਿਕਾਰ?
ਨਹੀਂ, ਜਿਹੜਾ ਪਹਿਲਾਂ ਦਾ ਹਲੇ ਤਜਰਬਾ ਵਾ, ਜਿਸ ਤਰ੍ਹਾਂ ਗੁਰਪ੍ਰੀਤ ਘੁੱਗੀ ਨੂੰ ਬਣਾਇਆ ਸੀ ਕਨਵੀਨਰ, ਉਦੋਂ ਇਹ ਅਧਿਕਾਰਾਂ ਵਾਲੀ ਗੱਲ ਕੋਈ ਨਹੀਂ ਸੀ। ਗੁਰਪ੍ਰੀਤ ਘੁੱਗੀ ਹੋਣਾਂ ਦੀ ਹਲੇ ਵਰਕਿੰਗ ਕਮੇਟੀ ਵੀ ਹੈ ਨਹੀਂ। ਉਹਨਾਂ ਨੂੰ ਇਕੱਲਾ ਪ੍ਰਧਾਨ ਤਾਂ ਕਿਸੇ ਪਾਰਟੀ ਨੂੰ ਵੀ ਨਹੀਂ ਚਲਾ ਸਕਦਾ। ਸੋ ਜਿਹੜਾ ਵੀ ਪ੍ਰੈਜ਼ੀਡੈਂਟ ਬਣੇ ਇਸ ਪਾਰਟੀ ਦਾ ਹੁਣ, ਮੈਂ ਸਮਝਦਾ ਕਿ ਉਸ ਨੂੰ ਦਿੱਲੀ ਦੀ ਲੀਡਰਸ਼ਿਪ ਨਾਲ ਬਹਿ ਕੇ ਅੱਛੀ ਤਰ੍ਹਾਂ ਨਾਲ ਗੱਲ ਕਰਕੇ ਅਧਿਕਾਰਾਂ ਦੀ ਗੱਲ ਕਰਨੀ ਚਾਹੀਦੀ ਪਹਿਲਾਂ। ਇਕੱਲਾ ਮਹਿਜ਼ ਪ੍ਰਧਾਨ ਬਣਨਾ, ਸ਼ੌਂਕੀਆ ਪ੍ਰਧਾਨ ਬਣਨਾ, ਇਹ ਕੋਈ ਗੱਲ ਨਹੀਂ ਹੈ।
ਸੱਤ ਸਮੁੰਦਰੋਂ ਪਾਰ ਆਈ ਚਿੱਠੀ 'ਚ ਕਈ ਹੋਰ ਮੰਗਾਂ ਵੀ ਕੀਤੀਆਂ ਗਈਆਂ ਨੇ। ਚਿੱਠੀ 'ਚ ਕਿਹਾ ਗਿਆ ਕਿ ਭਗਵੰਤ ਮਾਨ ਨੂੰ ਆਪਣੇ ਚੋਣ ਹਲਕੇ ਸੰਗਰੂਰ ਤੱਕ ਹੀ ਸੀਮਿਤ ਰੱਖਿਆ ਜਾਵੇ, ਸਾਰੇ ਉਹਨਾਂ ਦੀਆਂ ਆਦਤਾਂ ਤੋਂ ਵਾਕਿਫ ਨੇ। ਇਸ ਤੋਂ ਇਲਾਵਾ ਇਹ ਵੀ ਕਿਹਾ ਗਿਆ ਕਿ ਪੰਜਾਬ ਲਈ ਪਾਰਟੀ ਜੋ ਵੀ ਫੈਸਲੇ ਕਰੇ, ਉਹਨਾਂ ਸੰਬੰਧਿਤ ਬੈਠਕਾਂ ਦਿੱਲੀ ਦੀ ਬਜਾਏ ਪੰਜਾਬ 'ਚ ਹੋਣ। ਹੁਣ ਇੱਥੇ ਸਵਾਲ ਉੱਠਣਾ ਲਾਜ਼ਮੀ ਹੈ ਕਿ ਆਖਿਰ ਪਾਰਟੀ 'ਚ ਪ੍ਰਧਾਨਗੀ ਨੂੰ ਲੈ ਕੇ ਘਮਸਾਣ ਕਿਉਂ ਜਾਰੀ ਹੈ। 2 ਦਿਨ ਪਹਿਲਾਂ ਪਾਰਟੀ ਦੇ ਇੱਕ ਧੜੇ ਨੇ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਨੇਤਾ HS ਫੂਲਕਾ ਖਿਲਾਫ ਪ੍ਰੈਸ ਕਾਨਫਰੰਸ ਕਰਕੇ ਗੰਭੀਰ ਇਲਜ਼ਾਮ ਲਗਾਏ ਸੀ। ਯਾਨੀ ਜਦੋਂ ਦੀ ਪਾਰਟੀ ਬਣੀ ਹੈ, ਹਾਰਾਂ ਜਿੱਤਾਂ ਹੋਈਆਂ ਨੇ, ਪਰ ਪ੍ਰਧਾਨਗੀ ਵਾਲਾ ਕਲੇਸ਼ ਹਮੇਸ਼ਾ ਭਾਰੂ ਰਿਹਾ।